ਇੱਕ ਘੰਟਾ ਲੱਗਾ ਰਿਹਾ ਚੋਰ ਦਸੱਲੀ ਨਾਲ ਕੀਤੀ ਚੋਰੀ ਟਿੱਪਰਾ ਦੀਆਂ 8 ਬੈਟਰੀਆਂ ਲੈ ਕੇ ਹੋਇਆ ਫਰਾਰ ਚੋਰ ਸੀਸੀਟੀਵੀ ਕੈਮਰੇਜ ਹੋਇਆ ਕੈਦ ਗੁਰਦਾਸਪੁਰ ਵਿੱਚ ਚੋਰੀਆਂ ਦਾ ਸਿਲਸਿਲਾ ਥੰਮ ਨਹੀਂ ਰਿਹਾ ਹੈ ਚੋਰਾ ਦੇ ਹੌਸਲੇ ਨੇ بلند ਹੋ ਚੁੱਕੀਆਂ ਨੇ ਕਿ ਕੁਝ ਦਿਨ ਪਹਿਲਾਂ ਹੀ ਮਗਰਮੁੱਦਿਆ ਦੇ ਰਹਿਣ ਵਾਲੇ ਰੇਤ ਮਿੱਟੀ ਦਾ ਕੰਮ ਕਰਨ ਵਾਲੇ ਪ੍ਰੀਤ ਜੀ ਸੀ ਬੀ ਵਾਲੇ ਦੀ ਦੀਵਾਰ ਟੱਪ ਕੇ ਸ਼ਰਯਮ ਘਰ ਵਿੱਚ ਵੜ ਕੇ ਚੋਰਾ ਵੱਲੋਂ 6 ਬੈਂਟਰੀਆਂ ਟਿਪਰਾ ਦੀਆਂ ਚੋਰੀ ਕਰ ਲਈਆਂ ਗਈਆਂ ਸਨ ਤੇ ਹੁਣ ਬੀਤੀ ਰਾਤ ਮਾਨ ਟਰੈਲਰਸ ਦੇ ਘਰ ਦੇ ਬਾਹਰ ਖੜੇ ਚਾਰ ਟਿਪਰਾ ਵਿੱਚੋਂ 8 ਬੈਂਟਰੀਆਂ ਚੋਰੀ ਚੋਰੀ ਕਰਕੇ ਲੈ ਗਿਆ ਹੈਰਾਨੀ ਦੀ ਗੱਲ ਇਹ ਹੈ ਕਿ ਚੋਰ ਨੇ ਪੂਰਾ 1 ਘੰਟਾ ਲਗਾ ਕੇ ਇਹ ਚੋਰੀ ਕੀਤੀ ਹਾਲੇ ਕਿ ਸਿਰ ਤੇ ਪਰਨਾ ਤੇ ਮੂੰਹ ਤੇ ਕੱਪੜਾ ਲਪੇਟਿਆ ਚੋਰ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਇਆ ਟਿੱਪਰਾ ਦੇ ਮਾਲਕ ਹਰਪਿੰਦਰ ਸਿੰਘ ਮਾਨ ਤੇ ਦੋਸਤ ਗੋਲਡੀ ਨੇ ਦੱਸਿਆ ਕਿ ਚੋਰ ਕਰੀਬ 11 ਵਜੇ ਮਾਨ ਦੇ ਘਰ ਦੇ ਬਾਹਰ ਖੜੇ ਟਿੱਪਰਾ ਦੀਆਂ ਬੈਟਰੀਆਂ ਚੋਰੀ ਕਰਨ ਲੱਗਾ ਸੀ ਅਤੇ 12 ਵਜੇ ਦੇ ਕਰੀਬ ਉਹ 8 ਬੈਟਰੀਆਂ ਖੋਲਣ ਵਿੱਚ ਕਾਮਯਾਬ ਹੋ ਗਿਆ ਜਦਕਿ ਇੱਕ ਟਰੈਕਟਰ, ਇੱਕ ਜੇਸੀਬੀ ਅਤੇ ਇੱਕ ਹੋਰ ਟਰੱਕ ਦੀ ਬੈਟਰੀ ਬਾਕਸ ਵਿੱਚ ਬੰਦ ਹੋਣ ਕਰ ਉਸ ਕੋਲੋਂ ਖੁੱਲੀ ਨਹੀਂ ਉਨਾ ਦੱਸਿਆ ਕਿ ਉਹਨਾਂ ਦਾ ਇੱਕ ਡਰਾਈਵਰ ਜੋ ਕਾਰ ਵਿੱਚ ਇਹ ਸੁੱਤਾ ਸੀ ਹਲਕਾ ਖੜਾਕ ਸੁਣ ਕੇ ਦੋ ਵਾਰ ਉੱਠ ਕੇ ਬਾਹਰ ਆਇਆ ਪਰ ਚੋਰ ਹਨੇਰੇ ਦਾ ਫਾਇਦਾ ਉਠਾ ਕੇ ਟਿੱਪਰਾ ਦੇ ਓਲੇ ਲੁਕ ਜਾਂਦਾ ਸੀ ਚੋਰ ਇੱਕ ਜੁਗਾੜੂ ਰੇੜੇ ਤੇ ਆਇਆ ਸੀ ਅਤੇ ਉਹਨਾਂ ਦਾ ਕਰੀਬ 1 ਸਵਾ ਲੱਖ ਰੁਪਏ ਦਾ ਨੁਕਸਾਨ ਕਰ ਗਿਆ ਹੈ ਉਹਨਾਂ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਚੋਰ ਨੂੰ ਗ੍ਰਿਫਤਾਰ ਕੀਤਾ ਜਾਵੇ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਲਾਪ੍ਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਸੀ ਮੇਰਾ ਨਾਮ ਗੋਲਦੀ ਹੈ ਮੈਂ ਪੁਕਰੇਪਿੰਡ ਤੋਂ ਲਾਗੇ 1 ਕਿਲੋਮੀਟਰ ਤੋਂ ਮੇਰਾ ਪਿੰਡ ਉੱਥੋਂ ਰਹਿਣ ਵਾਲਾ ਮਾਂ ਔਰ ਇਹ ਮੇਰਾ ਦੋਸਤ ਹੈ ਮਾਨ ਤੇ ਇੱਥੇ ਇਹਨਾਂ ਦਾ ਮਕਾਨ ਵੀ ਹੈ ਔਰ ਇਹਨਾਂ ਦੀ ਮਾਨ ট্রেਡਰ ਇਹਨਾਂ ਦੀ ਫਰਮ ਹੈ ਔਰ ਸਾਰਾ ਇਹਨਾਂ ਦਾ ਕਾਰੋਬਾਰ ਇੱਥੇ ਚੱਲਦਾ ਵਾ ਔਰ ਰਾਤ ਕਰੀਬ ਇਹਨਾਂ ਦੱਸਿਆ ਕਿ 10-11 ਵਜੇ ਇੱਥੇ ਨਾ ਕੋਈ ਰਾਤ ਚੋਰੀ ਹੋਈ ਜਾਣ ਦੀਆਂ ਗੱਡੀਆਂ ਖੜੀਆਂ ਨੇ ਉਹਨਾਂ ਵਿੱਚੋਂ ਬੈਟਰੀਆਂ ਕੱਢ ਕੇ ਲੈ ਗਿਆ ਤੇ ਵੇਖੋ ਚੋਰਾ ਦੀ ਇੰਨੇ ਹੌਸਲੇ ਵਧੇ ਹੋਏ ਨੇ ਕਿ ਕੈਮਰੇ ਸੀਸੀਟੀਵੀ ਸਭ ਕੁਝ ਲੱਗਾ ਹੋਇਆ ਔਰ ਉਹਦੇ ਵਿੱਚ ਸਾਫ਼ ਦੇਖ ਵੀ ਰਿਹਾ ਕਿਉਂਕਿ ਚਾਰਾ ਗੱਡੀਆਂ ਵਿੱਚ ਔਰ ਚਾਰਾਂ ਗੱਡੀ ਦੋ ਦੋ ਬੈਟਰੀਆਂ ਕੱਢ ਕੇ ਆਰਾਮ ਨਾਲ ਕਿਸੇ ਚੀਤ ਤੇ ਲੱਤ ਕੇ ਉਹ ਲੈ ਜਾਂਦੇ ਨੇ ਔਰ ਉਹ ਮੇਰੇ ਦੋਸਤਾਂ ਨਾਲ ਵੀ ਗੱਲ ਹੋਈ ਆ ਉਹਨਾਂ ਸ਼ਾਇਦ ਐਸਐਚਓ ਨੂੰ ਫੋਨ ਕੀਤਾ ਚੁੱਕੇ ਨਹੀਂ ਹੋਣਾ ਐਸਐਚਓ ਨੂੰ ਫੋਨ ਕਈ ਵਾਰੀ ਕੀਤਾ ਕਹਿੰਦਾ ਨਹੀਂ ਚੁੱਕਦੇ ਪਏ ਉਹਨਾਂ ਤੇ ਕਿਸੇ ਹੋਰ ਮੁਲਾਜ਼ਮ ਨਾਲ ਵੀ ਗੱਲ ਹੋਈ ਆ ਔਰ ਉਹ ਕਹਿ ਰਹੇ ਨੇ ਕੋਈ ਗੱਲ ਨਹੀਂ ਆ ਪਾਵਾਂਗੇ ਵੇਖਾਂਗੇ ਮੈਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਮੀਡੀਆ ਵਾਲਤਾ ਕਿ ਤੁਸੀਂ ਪਹੁੰਚ ਗਏ ਔਰ ਕੋਈ ਪ੍ਰਸ਼ਾਸਨ ਪੁਲਿਸ ਇੱਥੇ ਨਹੀਂ ਪਹੁੰਚੀ ਔਰ ਕੋਈ ਸੀਸੀਟੀਵੀ ਨਹੀਂ ਕੰਗਾਲਿਆ ਗਿਆ ਆ ਕੇ ਕੋਈ ਹਲੇ ਤੱਕ ਨਹੀਂ ਪਹੁੰਚਿਆ ਇੱਥੇ ਵੇਖੋ ਜੀ ਇਹ ਹੁਣ ਆ ਅੱਠ ਬੈਟਰੀਆਂ ਨੇ ਇਹ ਤੇ ਤਕਰੀਬ ਇਹਨਾਂ ਦਾ ਲੱਖ ਸਫਾ ਲੱਖ ਦਾ ਨੁਕਸਾਨ ਹੋ ਗਿਆ ਹੋਏਗਾ ਔਰ ਉਹ ਵੀ ਜਿਹੜੀਆਂ ਪਹਿਲੀਆਂ ਵੀ ਗਈਆਂ ਉਹ ਨਵੇਂ ਪੈਸੇ ਖਰਚਣਗੇ ਇਹ ਤੇ 2.5 ਲੱਖ ਥਲੇ ਆ ਗਏ ਔਰ ਇੰਨੇ ਹੌਸਲੇ ਵੱਧ ਗਏ ਕਿ ਦਿਨ ਦਿਹਾੜੇ ਲੁੱਟਾਂ ਖੋਹਾਂ ਚੋਰੀਆਂ ਸ਼ਰੇਆਮ ਸੀਸੀਟੀਵੀ ਕੈਮਰੇ ਲੱਗੇ ਨੇ ਔਰ ਇਹ ਬਾਈਪਾਸ ਵੀ ਵੇਖੋ ਕਿਦਾਂ ਚੱਲਦਾ ਦਿਨ ਰਾਤ ਚੱਲਦਾ ਰਹਿੰਦਾ ਔਰ ਕਿਸੇ ਨੇ ਬੈਟਰੀਆਂ ਕਿੰਨਾ ਟਾਈਮ ਲਾਇਆ ਖੋਲਦਿਆਂ ਕਿਦਾਂ ਖੜੀਆਂ ਨੇ ਪਰ ਇਹ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਸਭ ਤੋਂ ਵੱਡੀ ਨਲਾਇਕੀ ਤੇ ਪ੍ਰਸ਼ਾਸਨ ਦੀ ਹੈ ਵੇਖੋ ਜੀ ਇੱਕ ਹਫ਼ਤਾ ਤੇ ਬਿਲਕੁਲ ਸਹੀ ਨਹੀਂ ਨੇ ਤੁਸੀਂ ਵੇਖਦੇ ਹੋਵੋਗੇ ਕਿ ਪ੍ਰਸ਼ਾਸਨ ਦਾ ਤੇ ਆਪਣੇ ਆਪ ਨੂੰ ਬਸ ਲੱਗੇ ਹੋਇਆ ਕਵਰ ਕਰਨ ਥਾਣੇ ਦੀ ਕੰਧਾਂ ਉੱਚੀਆਂ ਕਰ ਲਓ ਦੱਸੋ ਇਹਨੇ ਥਾਣੇ ਦੀ ਕੰਧਾਂ ਉੱਚੀਆਂ ਕਰ ਲਈਆਂ ਪਰ ਲੋਕ ਕੀ ਕਰਨ ਕਿੱਥੇ ਆਣਾ ਦਾ ਪ੍ਰਸ਼ਾਸਨ ਹੈ ਕਿੱਥੇ ਕੋਈ ਰਾਤ ਕਿਤੇ ਗਗਸਤ ਨਹੀਂ ਹੋ ਰਹੀ ਕੁਝ ਨਹੀਂ ਕਰ ਸਾਡਾ ਵੀ ਸੜਕ ਤੇ ਘਰ ਹੈ ਕੋਈ ਰਾਤ ਨਹੀਂ ਦਿਖਦਾ ਦਿਨ ਦਿਹਾੜੇ ਰਾਤ ਹੁਣ ਲੁੱਟਾਂ ਘੋਰੀਆਂ ਨੇ ਬਿਲਕੁਲ ਪ੍ਰਸ਼ਾਸਨ ਤੇ ਬਿਲਕੁਲ ਕੰਬ ਕਰਨੀ ਨਹੀਂ ਸੁਤਾ ਪਿਆ ਜੀ ਸਭ ਤੋਂ ਪਹਿਲਾਂ ਤੇ ਇੱਥੇ ਕਿਸੇ ਨੂੰ ਆ ਕੇ ਕੋਈ ਸੀਸੀਟੀਵੀ ਫੁਟੇਜ ਵੇਖਣੀ ਚਾਹੀਦੀ ਹੈ ਕਿਉਂਕਿ ਪੁਲਿਸ ਕੋਲ ਤੇ ਬਹੁਤ ਜ਼ਿਆਦਾ ਤਕਨੀਕਾਂ ਨੇ ਜਿਹੜਾ ਪਤਾ ਵੀ ਵੇਖ ਲੱਗ ਵੀ ਸਕਦਾ ਹੈ ਕਿਉਂਕਿ ਸ਼ਰਿਆ ਮੈਂ ਵੀ ਸੀਸੀਟੀਵੀ ਵੇਖੀ ਆ ਔਰ ਸ਼ਰਿਆ ਮੋ ਬੰਦਾ ਦਿਖਾਈ ਦੇ ਰਿਹਾ ਪਰ ਜਦੋਂ ਇੱਥੇ ਫਿਲਹਾਲ ਕੋਈ ਪਹੁੰਚਿਆ ਹੀ ਨਹੀਂ ਪਰ ਇਹ ਤੋਂ ਵੱਡੀ ਗੱਲ ਕਿੱਡੀ ਕੁ ਮਾੜੀ ਗੱਲ ਆ ਕਿ ਕਮ ਸੇ ਕਮ ਤੁਸੀਂ ਆ ਕੇ ਜਿਉਂ ਘਰ ਨਹੀਂ ਲੇਡੀਜ਼ ਇਕੱਲੇ ਘਰ ਸਨ ਉਹਨਾਂ ਦੇ ਫਾਦਰ ਸਾਹਿਬ ਘਰ ਹਨ ਤੁਸੀਂ ਆਓ ਕੋਈ ਵੇਖੋ ਆ ਕੇ ਵੇਖੋ ਹੱਲੇ ਤੇ ਬੈਟਰੀਆਂ ਕੱਢੀਆਂ ਜਿਉਂ ਲੇਡੀਜ਼ ਇਕੱਲੇ ਘਰ ਨੇ ਕੋਈ ਹੋਰ ਹੀ ਵਾਰਦਾਤ ਹੋ ਸਕਦੀ ਫਿਰ ਪੁਲਿਸ ਨੇ ਆ ਜਣਾ ਸੀ ਜੇ ਕਿਸੇ ਨੂੰ ਨੁਕਸਾਨ ਹੋਏ ਫਿਰ ਆ ਜਾਂਦੇ ਨੇ ਤੇ ਇਦਾਂ ਤੇ ਹਲੇ ਬੈਠ ਲਈਏ ਕੱਡੀਆਂ ਨੇ ਪਰ ਸਭ ਤੋਂ ਵੱਡੀ ਨਲਾਇਕੀ ਪੁਲਿਸ ਪੁਲਿਸ ਮੁਲਾਜ਼ਮ ਦੀ ਹੈ ਜੀ ਬੇਨਤੀ ਕਰਨਾ ਪ੍ਰਸ਼ਾਸਨ ਨੂੰ ਪੇ ਸੜਕ ਤੇ ਘਰ ਹੈ ਤੁਸੀਂ ਉਹਨਾਂ ਤੇ ਆਓ ਤੁਸੀਂ ਚੈੱਕ ਕਰੋ ਤੁਸੀਂ ਸੀਸੀਟੀਵੀ ਵੇਖੋ ਬਾਕੀ ਜੋ ਤੁਹਾਡੀ ਕਾਰਵਾਈ ਬਣਦੀ ਹੈ ਕਰੋ ਪਰ ਆਉਣਾ ਤੇ ਕਿਸੇ ਦੇ ਘਰ ਫਰਜ ਬਣਦਾ ਇੱਥੇ ਹਲੇ ਕਿੰਨਾ ਕੀ ਟਾਈਮ ਹੋ ਗਿਆ 10 10:30 ਹੋ ਗਏ ਨੇ ਇਹ ਰਾਤ 10 11 ਵਜੇ ਦੀ ਚੋਰੀ ਹਲੇ ਤੱਕ ਕੋਈ ਆਇਆ ਕੋਈ ਨਹੀਂ ਔਰ ਮੈਨੂੰ ਫੋਨ ਕੀਤਾ ਮੈਂ ਪਹੁੰਚ ਗਿਆ ਤੁਸੀਂ মিডিਆ ਕਰਮਚਾਰੀ ਵੇਖੋ ਤੁਹਾਡਾ ਧੰਵਾਦ ਜਿਹੜਾ ਤੁਸੀਂ ਪਹੁੰਚੇ ਹੋ ਪਰ ਇੱਥੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਜੀ ਦਾ ਮੈਂ ਪ੍ਰਸ਼ਾਸਨ ਨੂੰ ਕਿ ਇਦਾਂ ਦੀਆਂ ਵ ਤੁਸੀਂ ਸਾਰਾ ਧਾਮਾ-ਜਾਮਾ ਇਲੈਕਸ਼ਨਾਂ ਵਿੱਚ ਲਾਇਆ ਹੋਇਆ ਵਾ ਪਰ ਜਿਹਦਾ ਉਧਰ ਲਾਇਆ ਵਾ ਇਧਰ ਚੋਰ ਬਿਲਕੁਲ ਚੁਸਤ ਹੋਏ ਨੇ ਕਿ ਕੋਈ ਗੱਲ ਨਹੀਂ ਪੁਲਿਸ ਤੇ ਪ੍ਰਸ਼ਾਸਨ ਤੇ ਸਾਰਾ ਇਲੈਕਸ਼ਨਾਂ ਵਿੱਚ ਲੱਗਾ ਹੋਇਆ ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਾਰਵਾਈ ਕਰੋ ਤੁਸੀਂ ਆ ਕੇ ਵੇਖੋ ਇਹਨਾਂ ਦੇ ਚੈੱਕ ਕਰੋ ਸੀਸੀਟੀਵੀ ਤੁਸੀਂ ਕੋਈ ਉਹਨਾਂ ਦੇ ਹੌਸਲਾ ਤੇ ਹੋਏ ਕਿ ਇੱਕੋ ਆਦਮੀ ਆਪ ਘਰ ਦੇ ਲੇਡੀਜ਼ ਇਕੱਲੇ ਘਰ ਨੇ ਔਰ ਇੱਥੇ ਹਲੇ ਤੱਕ ਕੋਈ ਪੁਲਿਸ ਕਰਮਚਾਰੀ ਨਹੀਂ ਪਹੁੰਚਿਆ